ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜਲਾਲ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ ਜੀ, ਦੋਨੇ ਸੂਏ ਸਵਾਏ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਵੀਰੇ ਬੱਬੂ, ਪਿੰਡ ਜਲਾਲ, ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈਂਦੀ।
ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਪਚਾਸੀ ਤਿੰਨ ਪੈਂਤੀ।
ਠੀਕ ਆ, ਪਹਿਲਾਂ ਵਾਲਾ ਮਾਲ ਸੇਲ ਹੋ ਗਿਆ ਜਿਹੜੀ ਵੀਡੀਓ ਪਾਈ ਸੀ?
ਹਾਂ ਵੀਰੇ ਹਾਂ।
ਠੀਕ ਆ ਬਾਈ, ਇੱਕ ਨੰਬਰ ਤਾਜੀ ਸੂਈ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਬਾਈ ਇਹ?
ਆ ਦੂਜੀ ਸੂਈ ਸੂਈ ਆ ਭਰਾ।
ਕਦੋਂ ਸੂਈ ਆ ਜੀ ਇਹ?
ਰਾਤ ਹੀ ਸੂਈ ਆ।
ਤੇ ਜੇਰ ਡਨ ਆ ਜੀ?
ਹਾਂ ਵੇ ਬੱਠਲ ਚ ਪਈ ਸਾਨੂੰ।
ਜੇਰ ਬਿਲਕੁਲ ਡਨ ਆ, ਚੈੱਕ ਕਰ ਸਕਦੇ ਹੋ। ਬੱਚਾ ਕੀ ਦਿੱਤਾ ਜੀ?
ਬੱਚੀ ਦਿੱਤੀ ਆ।
ਮਗਰ ਵੱਛੀ ਬਹੁਤ ਚੰਗੀ ਆ। ਸੀਮਨ ਦਾ ਪਤਾ ਬਾਈ ਵੱਛੀ ਦਾ ਤਾਂ?
ਚੰਗਾ ਹੀ ਸੀਮਨ ਭਰਾਇਆ ਸੀ ਬੱਚੀ ਵਾਲੇ ਉਹਨਾਂ ਦਾ।
ਠੀਕ ਹੈ, ਬਸ ਕੋਈ ਨੀ ਬਾਈ, ਖੜੀ ਹੋ ਜਾਂਦੇ ਬਸ।
ਦਿਖਾ ਦੇ।
ਚੈੱਕ ਕਰ ਸਕਦੇ ਹੋ। ਸੀਮਨ ਦਾ ਨਾਮ ਤਾਂ ਨਹੀਂ ਪਤਾ, ਪਰ ਹੈ ਬਹੁਤ ਚੰਗਾ, ਦੇਖ ਸਕਦੇ ਹੋ। ਸੋਹਣੀ ਫੇਸ ਕੁਆਲਿਟੀ ਆ ਜੀ, ਚੈੱਕ ਕਰ ਲਓ। ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਨੌਲੇਜ ਹੋਊ। ਬਾਕੀ ਨਾੜੂਆ ਗਿੱਲਾ ਨਾਲ ਹੀ ਆ, ਤੋਰ ਕੇ ਦਿਖਾ ਦੀ ਬਾਈ। ਬੋਲਾ ਕਿੰਨਾ ਕੁ ਕੱਢ ਲਿਆ ਬਾਈ?
ਬੋਲਾ ਯਾਰ ਬੱਚੀ ਨੂੰ ਜਗਾ ਕੇ ਥੋੜਾ ਹੀ ਕੱਢਿਆ, ਡੇਢ ਦੋ ਕਿਲੋ ਕੱਢਿਆ, ਮੈਂ ਗੱਪ ਮਾਰੀ ਕਿ ਪੰਜ ਕੱਢ ਲਿਆ, ਚਾਰ ਕੱਢ ਲਿਆ।
ਠੀਕ ਹੈ ਜੀ, ਕੁਛ ਬੱਚਾ ਚੌਂਕ ਗਿਆ ਹੋਣਾ।
ਹੂੰ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਬਾਜੂ ਚੌਦਾਂ ਪੰਦਰਾਂ ਕੁ ਲੀਟਰ।
ਠੀਕ ਹੈ ਜੀ, ਦੂਜੇ ਸੂਏ ਸੂਈ ਹੈ, ਰਾਤ ਦੀ ਸੂਈ ਆ, ਮਗਰ ਸੋਹਣੀ ਬਰੀਡ ਵਾਲੀ ਵੱਛੀ ਆ। ਬਾਈ ਕਹਿੰਦਾ ਵੱਛੀ ਨੂੰ ਚੁੰਘਾ ਕੇ ਡੇਢ ਦੋ ਕਿੱਲੋ ਕੱਢ ਲਿਆ ਜੀ, ਐਵੇਂ ਆਪਾਂ ਬਾਹਲਾ ਕਹੀ ਜਾਗੇ। ਬਾਕੀ ਥਣਾਂ ਦੇ ਸਾਈਜ਼ ਵੀ ਬਹੁਤ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ, ਚਵਾਈ ਦੀ ਇੱਕ ਨੰਬਰ ਆ, ਮੋਟੀ ਗੰਨੇ ਵਰਗੀ ਧਾਰ ਚੈੱਕ ਕਰ ਲਓ ਜੀ ਕਰਮ ਵਾਲੀ ਦੀ।
ਠੰਡੀ ਸੀਲਾ ਪੂਰੀ।
ਬਾਕੀ ਹਵਾਨਾ ਸੋਹਣਾ, ਚੌਦਾਂ ਪੰਦਰਾਂ ਕਿੱਲੋ ਦੁੱਧ ਬਾਈ ਦੱਸਦਾ ਕਿ ਦੇ ਜੂਗੀ।
ਹਾਂ ਆ ਪਤਾ।
ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਜਾਤ ਬਰੀਡ ਦੇ ਪੱਖ ਤੋਂ ਚੰਗੀ ਆ, ਦੁੱਧ ਤੁਹਾਡੀ ਸੇਵਾ ਦਾ। ਮਗਰ ਸੋਹਣੀ ਵੱਛੀ ਆ। ਇਹਦਾ ਮੁੱਲ ਬਾਈ?
ਮੁੱਲ ਵੀਰੇ ਦਾ ਚਾਲੀ ਹਜ਼ਾਰ ਰੁਪਏ ਕਰਨਾ।
ਹੋ ਜੂ ਮਾਨਤਾਨ ਜੀ?
ਹਾਂ ਕਰ ਦਾਂਗੇ।
ਜਮਾਂ ਜਾਇਜ਼ ਮੁੱਲ ਕੀਤਾ ਬਾਈ ਨੇ, ਚਾਲੀ ਹਜ਼ਾਰ ਰੁਪਈਆ। ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ।
ਬਾਕੀ ਬੱਚੀ ਆ ਮਗਰ ਚੰਗੀ।
ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ, ਆਪ ਤਾਂ ਕਰਮ ਵਾਲੀ ਹੈਗੀ ਹੈਗੀ ਆ, ਮਗਰ ਵੱਛੀ ਵੀ ਤੁਹਾਨੂੰ ਚੰਗੀ ਮਿਲ ਜਾਣੀ ਆ, ਫੁੱਲ ਬਰੀਡ ਵਾਲੀ, ਚੰਗੇ ਸੀਮਨ ਦੀ। ਰਿਕਾਰਡ ਤਾਂ ਚਲੋ ਬਾਈ ਕੋਲ ਹੈ ਨੀ ਗਾ, ਪਰ ਸੀਮਨ ਕਰਮ ਵਾਲੀ ਚੰਗੇ ਦੀ ਆ, ਦੇਖਣ ਤੋਂ ਹੀ ਪਤਾ ਲੱਗਦਾ। ਪਿੰਕ ਨੋਜ ਵਾਲੀ ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਆ ਵੀਰੇ ਤੀਜੇ ਸੂਏ ਸੂਈ ਆ।
ਕਦੋਂ ਸੂਈ ਆ ਜੀ?
ਇਹਨੂੰ ਸੂਈ ਨੂੰ ਹੋ ਗਿਆ ਅੱਜ ਚੌਥਾ ਦਿਨ ਹੋ ਗਿਆ।
ਠੀਕ ਆ ਬਾਈ।
ਪਿੱਛੇ ਬੱਚਾ ਆ ਵੀ ਨਾੜੂਆ ਨਾਲ ਹੀ ਆ।
ਨਾੜੂਆ ਨਾਲ ਹੀ ਆ, ਮਗਰ ਬੱਚਾ ਬੱਚਾ
ਹਾਂ, ਬੱਚਾ ਬੜਾ ਅੰਦਰ ਦਿੱਤਾ ਆਪਾਂ।
ਠੀਕ ਹੈ ਜੀ।
ਹਾਂ,
ਹੁਣ ਬਾਈ ਕਿੰਨਾ ਦੁੱਧ ਨੈਟ ਤਿਆਰ ਹੈ?
ਦੁੱਧ ਹੋਊਗਾ ਇਹ ਥੱਲੇ ਵੀਰੇ ਗਿਆਰਾਂ ਕਿਲੋ ਹੋਊਗਾ, ਬੋਲਾ ਮੰਨ ਲੈ, ਦੁੱਧ ਮੰਨ ਲੈ ਕੋਈ।
ਬੌਲਾ ਮੰਨ ਲਿਆ ਸਹੀ ਗੱਲ।
ਹਾਂ,
ਤੀਜਾ ਦਿਨ ਤੋਰ ਕੇ ਦਿਖਾ ਦੀ ਬਾਈ।
ਕਿੰਨਾ ਕੁ ਪਾਜੂ ਜੀ?
ਪਾਲ ਜੂਗੀ ਚੌਦਾਂ ਪੰਦਰਾਂ ਕੁ ਲੀਟਰ, ਬਾਕੀ ਸੇਵਾ ਤੇ ਯਾਰ।
ਠੀਕ ਹੈ ਜੀ।
ਅੱਗੇ
ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ ਅੱਠ ਵੱਜ ਕੇ ਤੇਈ ਮਿੰਟ ਹੋਏ ਆ, ਸਾਰਾ ਦਿਨ ਹੀ ਚਵਾਈ ਚ ਪਿਆ।
ਬਾਕੀ
ਤੜਕੇ ਬਾਈ ਕਿੰਨੇ ਵਜੇ ਚੋਈ ਸੀਗੀ?
ਛੇ ਵਜੇ।
ਠੀਕ ਆ, ਦੋ ਘੰਟੇ ਹੀ ਹੋਏ ਆ ਚਵਾਈ ਨੂੰ, ਤਾਂ ਹੀ ਹਵਾਨਾ ਥੋੜਾ ਜਿਹਾ ਢਿੱਲਾ ਗਾ, ਕਿਉਂਕਿ ਚਵਾਈ ਨੂੰ ਕਰਮ ਵਾਲੀ ਦੇ ਦੋ ਘੰਟੇ ਹੀ ਹੋਏ ਆ।
ਹਾਂ ਬਾਕੀ
ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲੇ। ਲਓ ਜੀ, ਕਰਮ ਵਾਲੀ ਸੀਲ ਸਾਊ ਇੰਨੀ ਆ ਤੇ ਚਾਹੇ ਵਿਹੜੇ ਦੇ ਵਿਚਾਲੇ ਹੀ ਬਹਿ ਜਾਓ, ਥਣਾਂ ਦੀ ਓਕੇ ਆ, ਤਸੱਲੀ ਆ ਕੇ ਕਰ ਲਿਓ।
ਹਾਂ ਬਾਕੀ ਤੁਸੀਂ ਜਾਂਦੀਆਂ ਖਾਲੀ ਕਰ ਆਉਂਗਾ ਬੜਾ ਹੁਣ।
ਖਾਲੀ ਕਰਕੇ, ਸਹੀ ਗੱਲ ਹੈ ਜੀ, ਦੋ ਘੰਟੇ ਹੀ ਹੋਏ ਨਾ ਬਾਈ, ਹਜੇ ਤਾਂ ਕਿੱਥੇ ਬਣ ਗਿਆ ਹੋਊਗਾ ਦੁੱਧ।
ਹੂੰ ਹਾਂ ਦੋ ਘੰਟੇ ਦਾ ਕੀ ਬਣਦਾ ਇਹ।
ਸਹੀ ਗੱਲ ਹੈ। ਸਾਰਾ ਦਿਨ ਚਵਾਈ 'ਚ ਪਿਆ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਤੀਜਾ ਸੂਆ ਜੀ, ਗਿਆਰਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ, ਤਸੱਲੀ ਤੁਸੀਂ ਕਰਨੀ ਆ। ਥਣਾਂ ਦੇ ਸਾਈਜ਼ ਸੋਹਣੇ ਆ, ਕੋਈ ਬਈ ਭੂਰ ਛਿੱਟਾ ਤਾਂ ਹੈ ਨੀ ਗਾ?
ਨਾ ਨਾ ਵੀਰੇ, ਉਹ ਪਹਿਲਾਂ ਦੱਸ ਦਾਂਗੇ ਆਪਾਂ।
ਠੀਕ ਹੈ ਜੀ, ਚੈੱਕ ਕਰੋ ਥਣਾਂ ਦੇ ਸਾਈਜ਼, ਬਾਈ ਕਹਿੰਦਾ ਸੋਹਣੇ ਆ, ਭੂਰ ਛਿੱਟੇ ਦੀ ਗਾਰੰਟੀ ਆ, ਬੇਫਿਕਰ ਹੋ ਕੇ ਆ ਜਾਓ।
ਹੂੰ
ਇਹਦਾ ਮੁੱਲ ਜੀ
ਇਹਦਾ ਮੁੱਲ ਸਾਢੇ ਬੱਤੀ ਹਜ਼ਾਰ ਰੁਪਏ ਕਰ ਦਾਂਗੇ ਬਾਕੀ।
ਹੋ ਜੂ ਮਾਨਤਾਨ ਜੀ? ਜਮਾ ਛੋਟਾ ਜਿਹਾ ਮੁੱਲ ਕੀਤਾ ਬਾਈ ਨੇ, ਸਾਢੇ ਬੱਤੀ ਹਜ਼ਾਰ ਰੁਪਈਆ। ਦੁੱਧ ਪੀਣ ਵਾਲੇ ਬੰਦੇ ਨੂੰ ਕੋਈ ਮਾੜੀ ਵੀ ਨਹੀਂ, ਬਾਕੀ ਉਹਦੇ ਚੋਂ ਮਾਣ ਤਾਣ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।